ਅਠਾਰਾਂ ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਣ ਜਾ ਰਹੀ ਹੈ। ਹਾਲਾਂਕਿ ਤਿੰਨ ਮੁੱਖ ਦਾਅਵੇਦਾਰ ਪਾਰਟੀਆਂ ਆਮ ਆਦਮੀ ਪਾਰਟੀ, Congress ਤੇ ਭਾਜਪਾ ਨੇ ਆਪੋ ਆਪਣੇ ਮੇਅਰ ਪਦ ਦੇ ਉਮੀਦਵਾਰ ਦਾ ਐਲਾਨ ਕਰ ਦਿੱਤਾ, ਪਰ ਇਹ ਸਭ ਦੇ ਵਿੱਚ ਇੱਕ ਅਹਿਮ ਖਬਰ ਇਹ ਆਈ ਇੰਡੀਆ ਗੱਠਜੋੜ ਨੂੰ ਲੈ ਕੇ ਕਿ ਆਮ ਆਦਮੀ ਪਾਰਟੀ ਤੇ Congress ਦਾ ਜਿਹੜਾ ਗੱਠਜੋੜ ਲਗਭਗ ਹੋ ਚੁੱਕਾ। ਇਹਦੀਆਂ ਕੁਝ ਜਿਹੜੀਆਂ ਨਿਸ਼ਾਨੀਆਂ, ਕੁਝ ਇਸ਼ਾਰੇ ਜਿਹੜੇ ਆ ਉਹ Pawan Bansal ਜਿਹੜੇ Congress ਦੇ ਵੱਡੇ ਲੀਡਰ ਆ ਤੇ ਸਾਬਕਾ ਰੇਲ ਮੰਤਰੀ ਆ, ਉਹਨਾਂ ਨੇ ਦਿੱਤੇ ਆ। ਹੁਣ ਤੁਹਾਨੂੰ ਦੱਸਦੇ ਆ ਕਿ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ Congress ਹੈ, ਇਹ ਮੇਅਰ ਪਦ ਦਾ ਜਿਹੜਾ ਇਹਨਾਂ ਨੇ ਉਮੀਦਵਾਰ ਐਲਾਨ ਕੀਤਾ ਉਹਨੂੰ ਵਿਡਰਾਅ ਕਰ ਲੇਗੀ, ਉਹਦਾ ਨਾਮ ਵਾਪਸ ਲੈ ਲੇਗੀ। ਔਰ ਦੱਸਦੇ ਆ ਕਿ ਆਮ ਆਦਮੀ ਪਾਰਟੀ ਦਾ ਮੇਅਰ ਰਹੇਗਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ Congress ਦੇ ਰਹਿਣਗੇ। ਹੁਣ ਆਮ ਆਦਮੀ ਪਾਰਟੀ ਕੋਲ ਇਸ ਵੇਲੇ ਚੌਦਾਂ ਮੈਂਬਰ ਹੈ। ਇਹ ਦੋ ਹਜ਼ਾਰ ਬਾਈ ਦੇ ਇੱਕੀ ਦੇ ਵਿੱਚ ਜਦੋਂ ਚੋਣ ਹੋਈ ਸੀ ਤਾਂ ਆਮ ਆਦਮੀ ਪਾਰਟੀ ਦੇ ਚੌਦਾਂ ਕੌਂਸਲਰ ਜਿੱਤ ਕੇ ਆਏ ਸੀ, ਭਾਜਪਾ ਦੇ ਬਾਰਾਂ ਕੌਂਸਲਰ ਜਿੱਤੇ ਸੀ, Congress ਦੇ ਅੱਠ ਜਿੱਤੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਜਿੱਤਿਆ ਸੀ। ਛੇ ਮਹੀਨੇ ਬਾਅਦ ਹੀ ਜਦੋਂ ਮਈ ਮਹੀਨੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੌਂਸਲਰ ਸੀਗੇ ਤਰੁਣ ਮਹਿਰਾ ਮਹਿਤਾ, ਉਹ ਜਿਹੜੇ ਆ ਉਹ ਫਿਰ Congress ਜੁਆਇਨ ਕਰ ਗਏ। ਇਸੇ ਤਰ੍ਹਾਂ ਇਸੇ ਸਾਲ ਦਸ ਜਨਵਰੀ ਵਾਲੇ ਦਿਨ ਆਮ ਆਦਮੀ ਪਾਰਟੀ ਦੇ ਲਖਬੀਰ ਸਿੰਘ ਬਿੱਲੂ ਨੇ ਭਾਜਪਾ ਜੁਆਇਨ ਕਰ ਲਈ ਤੇ ਕੁਝ ਦਿਨ ਮਗਰੋਂ ਤੇਰਾਂ ਤਰੀਕ ਨੂੰ, ਤੇਰਾਂ ਜਨਵਰੀ ਨੂੰ ਭਾਜਪਾ ਦੇ ਕੌਂਸਲਰ ਗੁਰਚਰਨਜੀਤ ਸਿੰਘ ਕਾਲਾ ਨੇ ਆਪ ਜੁਆਇਨ ਕਰ ਲਈ। ਹੁਣ ਮੰਨਿਆ ਜਾ ਰਿਹਾ ਹੈ ਕਿ ਆਪ ਜਿਹੜੀ ਹੈ ਇਸ ਵੇਲੇ ਆਪਣਾ ਮੇਅਰ ਬਣਾ ਸਕਦੀ ਹੈ। ਉਹਦਾ ਕਾਰਨ ਹੈ ਜੇ Congress ਦਾ ਸਮਰਥਨ ਇਹਨਾਂ ਨੂੰ ਮਿਲ ਗਿਆ, ਜਿੱਦਾਂ Pawan Bansal ਹੁਣਾਂ ਨੇ ਜਿਹੜਾ ਇਸ਼ਾਰਾ ਵੀ ਦਿੱਤਾ, ਜੇ ਇਹਨਾਂ ਨੂੰ ਸਮਰਥਨ ਮਿਲ ਜਾਂਦਾ ਹੈ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਹੈ ਉਹ ਬਿਰਾਜਮਾਨ ਹੋ ਜਾਏਗਾ ਮੇਅਰ ਦੇ ਚੰਡੀਗੜ੍ਹ ਕਾਰਪੋਰੇਸ਼ਨ ਦੇ ਵਿੱਚ, ਤਾਂ ਇਹ ਜਿਹੜਾ ਗੱਠਜੋੜ ਹੈ ਇਹ ਵੀ ਸਿਰੇ ਚੜ੍ਹ ਜਾਏਗਾ। ਪਤਾ ਇਹ ਵੀ ਲੱਗਾ ਹੈ ਕਿ Pawan Bansal ਜਿਹੜੇ ਆ ਉਹ ਲੋਕ ਸਭਾ ਦੀ ਟਿਕਟ ਜਿਹੜੀ ਆ ਉਹ ਚਾਹੁੰਦੇ ਆ ਚੰਡੀਗੜ੍ਹੋਂ, ਕਿਉਂਕਿ ਉਹ ਪਹਿਲਾਂ ਵੀ ਚੰਡੀਗੜ੍ਹੋਂ ਹੀ ਮੈਂਬਰ ਪਾਰਲੀਮੈਂਟ ਸੀ, ਫਿਰ ਬਾਅਦ ਚੋਂ ਭਾਜਪਾ ਦੇ ਕਿਰਨ ਖੇਰ ਜਿਹੜੇ ਆ ਉੱਥੋਂ ਜਿੱਤ ਗਏ ਸੀ। ਹੁਣ ਦੇਖਦੇ ਆ ਜਿੱਥੇ ਇਹ ਲਗਭਗ ਤੈਅ ਹੀ ਮੰਨਿਆ ਜਾ ਰਿਹਾ ਕਿ Congress ਜਿਹੜੀ ਆ ਉਹ ਆਪਣਾ ਮੇਅਰ ਦਾ ਕੈਂਡੀਡੇਟ ਉਹਨੂੰ ਵਿਡਰਾਅ ਕਰ ਲੇਗੀ, ਆਮ ਆਦਮੀ ਦਾ ਮੇਅਰ ਜਿਹੜਾ ਮੇਅਰ ਪਦ ਦਾ ਜਿਹੜਾ ਕੈਂਡੀਡੇਟ ਆ ਉਹ ਮੇਅਰ ਬਣ ਜਾਏਗਾ ਔਰ ਇਹਦੇ ਨਾਲ ਹੀ ਇਹ ਵੀ ਗੱਲਾਂ ਤੋਂ ਜਿਹੜਾ ਪਰਦਾ ਉੱਠ ਜਾਏਗਾ ਕਿ ਇਹ ਗੱਠਜੋੜ ਹੋਏਗਾ ਨਹੀਂ ਹੋਏਗਾ। ਪਰ ਇੱਕ ਗੱਲ ਸਿੱਧਾ, ਜੇ ਇਹ ਸਭ ਕੁਝ ਹੋ ਗਿਆ ਤਾਂ ਇਹ ਮੰਨ ਕੇ ਚੱਲੀਏ ਵੀ ਜਿੱਥੇ ਪੰਜਾਬ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਤੇ Congress ਜਿਹੜਾ ਇੱਕ ਦੂਜੇ ਦੇ ਉੱਤੇ ਸ਼ਬਦੀ ਵਾਰ ਕਰ ਰਹੇ ਆ, ਇੱਕ ਦੂਜੇ ਨੂੰ ਨਿਸ਼ਾਨੇ ਤੇ ਲੈ ਰਹੇ ਆ, Congress ਦੇ ਵੱਡੇ ਲੀਡਰ ਇਹ ਗੱਲ ਆਖ ਰਹੇ ਆ ਕਿ ਅਸੀਂ ਗੱਠਜੋੜ ਨਹੀਂ ਚਾਹੁੰਦੇ, ਸਾਨੂੰ ਨੁਕਸਾਨ ਹੋਵੇਗਾ, ਇਹ ਇੱਕ ਅੱਧੇ ਦਿਨ ਦੇ ਵਿੱਚ ਕਲੀਅਰ ਹੋ ਜਾਣਾ। ਜਿੱਦਾਂ ਕਿ ਇਹ Pawan Bansal ਜਿਹੜੇ ਸਾਬਕਾ ਰੇਲ ਮੰਤਰੀ ਨੇ ਔਰ ਜਿਹੜੇ ਵੱਡੇ ਲੀਡਰ ਨੇ Congress ਦੇ, ਜਿੱਦਾਂ ਇਹ ਇਸ਼ਾਰੇ ਦੇ ਰਹੇ ਆ, ਅਗਰ ਇਦਾਂ ਹੋ ਗਿਆ, ਅਗਰ ਮੇਅਰ ਜਿਹੜਾ ਆਮ ਆਦਮੀ ਪਾਰਟੀ ਨੇ ਚੁਣ ਲਿਆ ਉਹ ਕੁਰਸੀ ਤੇ ਬਿਰਾਜਮਾਨ ਹੋ ਗਿਆ, ਤਾਂ ਇਹ ਤੋਂ ਇਹ ਜਿਹੜੀਆਂ ਗੱਲਾਂ ਤੋਂ, ਕਨਸੂਆਂ ਤੋਂ ਪਰਦਾ ਉੱਠ ਜਾਏਗਾ ਕਿ ਇਹ ਜਿਹੜਾ ਗੱਠਜੋੜ ਹੋਏਗਾ ਨਹੀਂ ਹੋਏਗਾ, ਫਿਰ ਗੱਠਜੋੜ ਜਿਹੜਾ ਉਹ ਤੈਅ ਮੰਨਿਆ ਜਾਏਗਾ।
Subscribe to One India channel and never miss an update.